ਕਿਉਂ ਟਾਰਗੇਟ ਹੀ ਲੈ ਸਕਦੀ ਯਾਰ ਹਰ ਇੱਕ ਦਾ ਨਾਕੂ ਦਾ ਕਾਕਾ ਦੀ ਪੈਣ ਨੂੰ ਲੱਗ ਦਿੱਤੀ ਜੰਕ ਤੋਂ ਲੈ ਕਰੋ ਕਿਹੜੇ ਤੋਂ ਸਾਫਤ ਕਰਦੇ ਇਹਦੇ ਲੈਣਾ ਇੰਦਰਜੀਤ ਕੌਰ ਤੋਂ ਕਿੰਨੇ ਲੱਖ ਰੁਪਏ ਲੈਣਾ ਬਾਈ 15 40 ਲੈਣਾ ਸੀਗਾ 15 40 ਲੈਣਾ ਸੀ ਇਹਦੇ ਕਰਕੇ ਫੋਨ ਕਰਤਾ ਹਾਈ ਕੋਰਟ ਦੇ ਵਿੱਚ ਮੇਰੇ ਖਿਲਾਫ ਕੇਸ ਪਾ ਕੇ ਹੀ ਹੈ ਜਾਂ ਕਿਤੇ ਵੀ ਕੋਈ ਬੰਦਾ ਮੇਰੇ ਖਿਲਾਫ ਸਬੂਤ ਪੇਸ਼ ਕਰਕੇ ਦਿਖਾਵੇ ਮੈਂ ਕੀ ਕਰੀ ਗਿਆਦਾ ਹਾਂ ਕਿਉਂਕਿ ਮੈਂ ਘਰੋਂ ਨਹੀਂ ਬਾਹਰ ਮੈਂ ਕਿਸਾ ਦਾ ਇਕੱਲਾ ਹੋਣਾ ਇਸ ਤਰ੍ਹਾਂ ਦਾ ਅਸਰ ਹੁੰਦਾ ਮੇਰਾ ਦੁਸ਼ਮਣੀ ਪੈ ਗਈ ਦੀ ਹੈ ਪਹਿਲਾਂ ਰਾਮਨਾ ਚੱਕਦਾ ਸੀ ਗੱਡੀ ਮੈਂ ਜਿੱਥੇ ਮਰਜੀ ਧਰਨੇ ਦੇਵਾ ਜਿੱਥੇ ਜਿੰਨੇ ਵੀ ਜਾਣੇ ਮੈਂ ਅੱਜ ਤੱਕ ਇੰਨੇ ਪੈਸੇ ਕਢਵਾਏ ਕਿ ਉਹਦਾ ਕਢਵਾਉਣ ਦਾ ਹੱਲ ਦੱਸ ਦਿੰਦਾ ਕਾਰਨ ਕੀ ਹੋਇਆ ਉਹਦਾ ਕਾਰਨ ਇਹ ਸੀਗਾ ਕਿ ਮੈਂ ਉਹਦਾ ਜਲੂਸ ਕੱਢਿਆ ਏਜੰਟਾਂ ਦਾ ਰੱਜ ਕੇ ਠੀਕ ਹੈ ਨਾ ਗੱਲ 30 25 3000 ਏਜੰਟਾਂ ਦਾ ਸਾਰੇ ਦਾ ਸਾਰਾ ਮੇਰੇ ਖਿਲਾਫ ਇਕੱਠੇ ਹੋਏ ਪਰਦਾ ਝੁੰਡ ਠੀਕ ਹੈ ਬਹੁਤ ਅਮੀਰ ਬੰਦੇ ਨੇ ਬਹੁਤ ਇਹ ਇੰਨੇ ਜਿਆਦੇ ਅਮੀਰ ਬੰਦੇ ਨੇ ਉਹ ਮਾਫੀਆ ਨੂੰ ਹੱਥ ਪਾਇਆ ਅੱਜ ਤੱਕ ਜਿਹੜੇ ਨੇ ਕਿਸੇ ਨੇ ਵੀ ਅੱਜ ਤੱਕ ਇਹ ਮਾਫੀਆ ਨੂੰ ਹੱਥ ਨਹੀਂ ਪਾਇਆ ਮੈਂ ਉਹਨੂੰ ਮਾਫੀਆ ਨੂੰ ਹੱਥ ਪਾਇਆ 1 ਸਾਲ ਹੋ ਗਿਆ ਇਸ ਮੁੱਦੇ ਤੇ ਬੋਲਦੇ ਨੂੰ ਧਿਆਨ ਨਾਲ ਗੱਲ ਸੁਣ ਲਓ ਇਕੱਲਾ ਇਕੱਲਾ ਬ ਇੱਤ ਦੱਸੋ ਜਿਹੜੇ ਇਹ ਕੈਮਰੇ ਨੂੰ ਡਰਾਉਂਦੇ ਨੇਗੇ ਕੀ ਥੋੜਾ ਕਰ ਲੈਣਗੇ ਆਪ ਦੀ ਵੀਡੀਓ ਪਾ ਕੇ ਇੱਕ ਗੱਲ ਕਹਦੇ ਉਹ ਆ ਸਾਨੂੰ ਜੰਟ ਨੇ ਡਰਾਇਆ ਸਾਨੂੰ ਇਹ ਮਰਵਾਉਣਾ ਚਾਹੁੰਦਾ ਸਾਡੀ ਮੌਤ ਦਾ ਜ਼ਿੰਮੇਵਾਰ ਇਹ ਆ ਪੁਲਿਸ ਦਾ ਇਹ ਗੱਲ ਕਹਿੰਦੇ ਹੁਣ ਤੁਸੀਂ ਪੁਲਿਸ ਨੂੰ ਇਹ ਗੱਲ ਕਹੋਗੇ ਵੀ ਤੁਸੀਂ ਜਾ ਕੇ ਧਰਨਾ ਲਾ ਲਓ ਪੁਲਿਸ ਦੀ ਨੂੰ ਮਜਬੂਰੀ ਆ ਉਸ ਤੋਂ ਮੂਰੋ ਪੁਲਿਸ ਤਾਂ ਕਹਿੰਦੀ ਮੈਂ ਜਰੂਰ ਕੱਢੋ ਉਹਨਾਂ ਦਾ ਯਾਰ ਮੈਂ ਗੱਲ ਕਹਣਾ ਆ ਮੈਂ ਇੱਥੇ ਠੋਕ ਮਾਜਾ ਕੇ ਲੋਕਾਂ ਦੀ ਗੱਲ ਕਰੀ ਆ ਇੱਥੇ ਮੇਰੀ ਕਚਹਿਰੀ ਦੇ ਵਿੱਚ ਜੇ ਕਿਤੇ ਵੀ ਕੋਈ ਬੰਦਾ ਮੇਰੇ ਖਿਲਾਫ ਸਬੂਤ ਪੇਸ਼ ਕਰਕੇ ਦਿਖਾਵੇ ਮੈਂ ਕਿਤੇ ਕਰਕੇ ਖਾਦਾ ਹਾਂ ਇੱਕ ਸਾਲ ਹੋ ਗਿਆ ਮੁੱਦੇ ਦੇ ਬੋਲਦੇ ਨੂੰ ਕਰੋੜਾ ਰੁਪਿਆ ਵਾਪਸ ਕਰਾਤਾ ਆ ਡੈਰੀਆਂ ਭਰੀਆਂ ਪਈਆਂ ਨੇ ਪਰ ਗੱਲ ਇਸ ਤਰੀਕੀ ਦੀ ਹੁੰਦੀ ਹੈ ਜਦੋਂ ਜਦੋਂ ਗੱਲ ਇੱਥੇ ਆ ਜਾਂਦੀ ਹੈ ਨਾ ਮੈਂ ਘਰੋਂ ਨਹੀਂ ਬਾਹਰ ਨਹੀਂ ਕੱਢ ਸਕਦਾ ਇਕੱਲਾ ਹੁਣਾ ਇਸ ਤਰ੍ਹਾਂ ਦਾ ਇਸ ਤਰ੍ਹਾਂ ਦਾ ਮੇਰਾ ਦੁਸ਼ਮਣੀ ਪਈ ਪਈ ਹੈ ਪਹਿਲਾਂ ਆਰਮਨਾ ਚੱਕਦਾ ਸੀ ਗੱਡੀ ਮੈਂ ਜਿੱਥੇ ਮਰਜੀ ਧਰਨੇ ਦੇਵਾ ਜਿੱਥੇ ਮਰਜੀ ਵਾਗਿੰਦਾ ਸੀਗਾ ਹੁਣ ਨਾ ਧ ਇਥੋਂ ਤੁਸੀਂ ਜਾਓ ਤਾਂ ਸੀ ਇਹਨਾਂ ਦਾ 11 12 ਦਾ ਜਲੂਸ ਕੱਢੋ ਇਹਨਾਂ ਦਾ ਯਾਰ ਪੰਜਾਬ ਦੀ ਸਭ ਤੋਂ ਵੱਡੀ ਸਮੱਸਿਆ ਹੈ ਸਭ ਤੋਂ ਵੱਡਾ mafiya ਹੈ ਪੰਜਾਬ ਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਲੜਨਾ ਪਿਆ ਇਸ mafiya ਦੇ ਖਿਲਾਫ ਮੈਂ ਇਕੱਲਾ ਕੀ ਕਰਾਂ ਹੁਣ ਸਾਰੇ ਜਣੇ ਤੱਕੜੇ ਹੋ ਕੇ ਕੁੜੀਆਂ ਨੂੰ ਕਿਸੇ ਨੂੰ ਡਰ ਜਾਂਦੀਆਂ ਨੇਗੀਆਂ ਸਾਡੀ ਵੀਡੀਓ ਵੀ ਕੀ ਹੋ ਜੂਗਾ ਦੱਸ ਦੱਸ ਮੇਰੇ ਮੈਂ ਕਹਿੰਦਾ ਜਦੋਂ ਤੁਸੀਂ ਆਪਣੀ ਪਬਲਿਕ ਚ ਗੱਲ ਦੱਸੋਗੇ ਨਾ ਜੂਸ ਕੱਢੋਗੇ ਤਾਂ ਹੀ ਮਸਲਾ ਹਲੂ ਡਰੀ ਚਲੋ ਉਹਨਾਂ ਦੇ ਬੱਟੇ ਰੋਕ ਕੇ ਹੱਟਦੇ ਮਾਰੇ ਨੇ ਪ੍ਰਸ਼ਾਸਨ ਹੁਣ ਪੁਲਿਸ ਕੀ ਆ ਰਿਹਾ ਦਾ ਪਰਚਾ ਪੁਲਿਸ ਨੇ ਪਰਚਾ ਦਰਜ ਕਰਦਾ ਦੂਜੀ ਦਿਨ ਜਮਾਨਤ ਤੇ ਨਾਦੀ ਹੋਗੀ ਇਹ ਤੁਸੀਂ ਉਹਨਾਂ ਦਾ ਹੀ ਕਰ ਲਓਗੇ ਤੁਸੀਂ ਕੀ ਕਰ ਲਓਗੇ ਤੁਸੀਂ ਇੱਕੋ ਹੀ ਹੱਲ ਆ ਧਿਆਨ ਨਾਲ ਗੱਲ ਸੁਣ ਲਓ ਜਿੰਨਾ ਨਾ ਦਾ ਜਰੂਸ ਕੱਢੋਗੇ ਤਾਂ ਹੀ ਪੈਸੇ ਵਾਪਸ ਮੁੜਨਗੇ ਨਹੀਂ ਹੋਣੀ ਪੈਸੇ ਵਾਪਸ ਮੁੜਦੇ ਫਿਰ ਬਣ ਕੇ ਧਿਆਨ ਦੇ ਲੋ ਪ੍ਰਮਾਤਮਾ ਦੇ ਸੌਖਾ ਇਹ ਕਹਿੰਦਾ ਐਡੇ ਵੱਡੀਆਂ ਦੁਸ਼ਮਣੀਆਂ ਪੋਲੇ ਤੁਹਾਡੇ ਖਾਤਰ ਬੈਰ ਪੋਵਾਲੇ ਲੋਕ ਲੋਕ ਸੋਸ਼ਲ ਮੀਡੀਆ ਤੇ ਕੋਈ ਕੋਈ ਕਹਿੰਦਾ ਕੋਈ ਕੁਛ ਕਹਿੰਦਾ ਕੋਈ ਕੁਛ ਕਹਿੰਦਾ ਇੱਕ ਬੰਦਾ ਕਹਿੰਦਾ ਥਾਰ ਗੱਡੀ ਲੈ ਲਈ ਮੇਰੀ ਭੈਣ ਨੂੰ 35 ਕਿਲੋ ਜਮਿੰਟ ਦਾ ਉਹਨੇ ਸੁ ਪਿਰੀ ਭੈਣ ਨੂੰ 35 ਕਿੱਲੇ ਜ਼ਮੀਨ ਦਾ ਉਹਨੇ ਸਰਕਾਰੀ ਮਾਰਟ ਨਹੀਂ ਲੱਗਿਆ ਕਿਉਂ ਥਾਰਗਟ ਹੀ ਲੈ ਸਕਦੇ ਯਾਰ ਹਰ ਇੱਕ ਕਹਿੰਦਾ ਉਹ ਕਾਗੋਜੀ ਭੈਣ ਨੂੰ ਲੈ ਗਦੀ ਜੰਗ ਤੋਂ ਲਿਆ ਕਰੋ ਕਿਹੜੇ ਤੋਂ ਸਾਫਤ ਕਰਦੇ ਲਿਆਓ ਆ ਹਾਈ ਕੋਰਟ ਦੇ ਵਿੱਚ ਹਾਈ ਕੋਰਟ ਦਾ ਸਮਨ ਆਇਆ ਪੈਨੇ ਕਿ ਇੱਕ ਤੇਰੀ ਕਈ ਜੱਟਾਂ ਦਾ ਸਮਨ ਆਇਆ ਪੈਨੇ ਹਾਈ ਕੋਰਟ ਦਾ ਸਮਨ ਛੋਟੇ ਕਰਕੇ ਆਇਆ ਪੈਨੇ ਲਾ ਸਵੇਰੇ ਆ ਇੰਦਰਜੀਤ ਕੌਰ ਆ ਕਿੱਥੇ ਆ ਉਹ ਬੰਦਾ ਭੇਜੀ ਮੜਾ ਜਾ ਆਈ ਬਾਈ ਉਰੇ ਮੜਾ ਜਾ ਆ ਬੰਦਾ ਇਹਦੇ ਇਹਦੇ ਕਰਕੇ ਮੈਂ ਫੋਨ ਕਰਤਾ ਆ ਬੰਦਾ ਇਹਨੇ ਲੈਣਾ ਇੰਦਰਜੀਤ ਕੌਰ ਤੋਂ ਕਿੰਨੇ ਲੱਖ ਰੁਪਏ ਲੈਣਾ ਬਾਈ 15 40 ਲੈਣਾ ਸੀਗਾ 15 40 ਲੈਣਾ ਸੀ ਤੇ ਕਰਕੇ ਫੋਨ ਕਰਤਾ ਹਾਈ ਕੋਰਟ ਦੇ ਵਿੱਚ ਮੇਰੇ ਖਿਲਾਫ ਕੇਸ ਪਾ ਕੇ ਹੀ ਹੈ ਹਾਈ ਕੋਰਟ ਦੇ ਵਿੱਚ ਤੁਸੀਂ ਇਹ ਹਿਸਾਬ ਨਾਲ ਲੋ ਵਕੀਲ ਖੜੇ ਕਰਨੇ ਸੋਕੇ ਪੈ ਨੇ ਆ ਬੰਦੇ ਆ ਬੰਦਾ ਆ ਅਗਰ ਉੱਥੇ ਕਿੱਥੋਂ ਵਾਲੇ ਥਾਣੇ ਵਾਲੇ ਨੇ ਬੁਲਾਏ ਤੈਨੂੰ ਲੁਧਿਆਣੇ ਵਾਲੇ ਨੇ ਉਹਨਾਂ ਨੇ ਬੁਲਾਇਆ ਤੇ ਇੱਧਰ ਮੈਨੂੰ ਗਾ ਸਾਮਣ ਇੱਧਰ ਸਾੜੇ ਵਾਲੇ ਚ ਇੱਧਰੋਂ ਜਾ ਕੇ ਉੱਥੇ ਵੀ ਪੇ ਜਵਾਬ ਦਾਵਾ ਦੇ ਕੇ ਭਜੇ ਤਿੱਥੀ ਪਿੱਛੇ ਕੀ ਮਾੜਾ ਕਰਤਾ ਬਾਈ ਮੈਨੂੰ ਦੱਸੋ ਇਹ ਗੱਲ ਇਹ ਗੱਲ ਆ ਜਿੰਨੇ ਜੋਗ ਰਹੇ ਸ ਤਾਂ ਕੋਈ ਅੱਜ ਦੇ ਨਹੀਂ ਇਹ ਚੀਜ਼ਾਂ ਦਾ ਲੜਾਈ ਲੜਦੇ ਆਉਣੇ ਸਾਰੇ ਜਾਣੇ ਤੱਕੜੇ ਹੋ ਜੋ ਦੂਜੀ ਗੱਲ ਮੈਂ ਤੁਹਾਨੂੰ ਇੱਕੋ ਹੀ ਗੱਲ ਕਹਿ ਕੇ ਹੁਣ ਬੰਦ ਸਮਾਪਤ ਕਰਦਾ ਇੰਨਾ ਠੱਗਾਂ ਤੋਂ ਕੋਈ ਡਰਨ ਦੀ ਲੋੜ ਨਹੀਂ ਇਹ ਤੁਹਾਨੂੰ ਡਰਾਉਂਦੇ ਨੇ ਧਮਕਾਉਂਦੇ ਨੇ ਜਿੰਨਾ ਚੋਰ ਹੂ ਉਹਦੇ ਅੰਦਰ ਡਰ ਹੂ ਠੀਕ ਹੈ ਨਾ ਗੱਲ ਮੈਂ ਕਹਿੰਦਾ ਮੈਂ ਖੜਾ ਇੱਥੇ ਇੱਕ ਠੋਕ ਕੇ ਗੱਲ ਕਰਦਾ ਜਿਹੜਾ ਤੁਹਾਨੂੰ ਡਰਾਉਂਦੇ ਧਮਕਾਉਂਦੇ ਨੇ ਇਹਨਾਂ ਕੋਲੇ ਡਰਾਉਂ ਧਮਕਾਉਣ ਤੋਂ ਬੜਾ ਅੱਲੇ ਪੱਲੇ ਨਾਲ ਕੱਖ ਨਹੀਂ ਹੈਗਾ ਜੋ ਤੁਹਾਨੂੰ ਡਰਾਤਾ ਧਮਕਾਤਾ ਉਹਦੀ ਕਿਸੇ ਚੈਨਲ ਤੇ ਇੰਟਰਵਿਊ ਕਰ ਦੋ ਜਾਂ ਆਪਦੀ ਫੇਸਬੁੱਕ ਤੇ ਵੀਡੀਓ ਉਹਨੇ ਪਾ ਦੋ ਇਹ ਚੀਜ਼ਾਂ ਵੱਲ ਗੌਰ ਨਾਲ ਉਹਦਾ ਧਿਆਨ ਦਿਓ ਥੋੜਾ ਜਿਹਾ ਆਪ ਵੀ ਆਪਾਂ ਕੰਮ ਹੋ ਜੀਏ ਆਪਣੇ ਦਿਮਾਗ ਦੇ ਵਿੱਚ ਉਹ ਗੱਲ ਕੱਢ ਦਈਏ ਗੁਰੂ ਗੋਬਿੰਦ ਸਿੰਘ ਦੇ ਜਾਂ ਬਾਰਸਨ ਉਸ ਪੋਸ ਧਰਤੀ ਦੇ ਬਾਰਸਨ ਦਾ ਇੱਕ ਦਿਮਾਗ ਦੇ ਵਿੱਚੋਂ ਗੱਲ ਕੱਢ ਦਈਏ ਵੀ ਯਾਰ ਜੀ ਇਹਦਾ ਕੰਮ ਹੋ ਗਿਆ ਮੈਂ ਕੀ ਲੈਣਾ ਸਭ ਤੋਂ ਵੱਡੀ ਸਾਡੇ ਸਾਡੇ ਹਰ ਇੱਕ ਦੇ ਹਰ ਇੱਕ ਦੇ ਦਿਮਾਗ ਦੇ ਵਿੱਚ ਇਹ ਗੱਲ ਆ ਵੀ ਮੈਂ ਆ ਜਿੰਨਾਂ ਨੂੰ ਅਸੀਂ ਫੋਨ ਲਾਇਆ ਨਾ ਇਹਦੇ ਵਿੱਚੋਂ ਅਸੀਂ ਇੱਕ ਦਿਨ ਵੀ ਕਿਹਾ ਯਾਰ ਮੜਾ ਜਾ ਮੈਂ ਕਿਹਾ ਸਾਹਤਾ ਦਿਓ ਭਾਈ ਅਸੀਂ ਆਵਾਂਗੇ ਅਸੀਂ ਆਵਾਂਗੇ ਆਵਾਂਗੇ 17 17 ਲੱਖ ਰੁਪਏ ਲੋਕਾਂ ਦਾ ਵਾਪਸ ਕਰਵਾਵਾਂਗੇ 17 17 ਲੱਖ ਰੁਪਏ ਕਿਤੇ ਕੋਈ ਏਜੰਟ ਨੂੰ ਉਸ ਕੋਲ ਬੈਨਰ ਲੱਬ ਬਣਾ ਕੇ ਤੇ ਲਵਾ ਦੇਗਾ ਕਿ ਮਿੰਨੀ ਨਹੀਂ ਤੇਰੇ ਕੋਈ ਮਾਨਹਾਨੀ ਦਾ ਕੇਸ ਕਰਦਾਂਗੇ ਵੀ ਇਹ ਕੀ ਚੀਜ਼ ਹੋਈ ਵਿੱਚ ਤੋੜੀ ਕਰਦੀ ਤਾਂ ਤੁਸੀਂ ਮਾਨਹਾਨੀ ਨਹੀਂ ਕਰਦੇ ਜਿਆਦਾ ਹਿੱਤ ਹੁੰਦਾ ਉਹਦਾ ਲਾਜ ਆ ਇਹ ਸਹੀ ਵੀ ਇਹ ਮਾਨਹਾਨੀ ਦੇ ਬਹੁਤ 2022 ਦਾ ਮਗਰ ਮੈਂ ਦੱਸ ਰੋਲ ਬਾਤ ਉੱਥੇ ਤੈਨੂੰ ਚੰਡੀਗੜ੍ਹ ਜੇ ਤੈਨੂੰ ਬੁਲਾਇਆ ਤਾਂ ਤੂੰ ਉੱਥੇ ਆਪਦਾ ਸਾਰਾ ਕੁਝ ਲੈ ਕੇ ਵੱਡੇ ਵੱਡੇ ਬੈਨਰ ਕਢਾ ਕੇ ਲੈ ਕੇ ਜਾ ਜਾਓ ਉੱਥੇ ਵੀ ਲੜਾਈ ਲੜੋ ਛੱਡੋ ਨਾ ਠੀਕ ਠੀਕ ਜਿਹੜੇ ਨੇ ਬੁਲਾਉਂਦੇ ਉੱਥੇ ਵੀ ਜਾਓ ਜਿੱਥੇ ਬੁਲਾਉਂਦੇ ਨੇ ਉੱਥੇ ਵੀ ਜਾ ਕੇ ਕੋਈ ਜੇ ਤੁਹਾਨੂੰ ਕੋਰਟ ਦੇ ਸੰਮਣ ਆ ਕੇ ਸੁਣ ਲਓ ਗੱਲ ਮੈਂ ਕਹਿਣਾ ਚਾਹੁੰਦਾ ਜੇ ਤੁਸੀਂ ਬਠਿੰਡੇ ਦੇ ਵਿੱਚ ਆਏ ਨੇਗੇ ਬਰਨਾਲੇ ਤੋਂ ਆਨੇ ਕਿਸੇ ਵੀ ਅਦਾਲਤ ਚਾਹੇ ਮੈਂ ਤੁਹਾਨੂੰ ਮੁੰਡੇ ਵਕੀਲ ਦੇ ਦਊਂਗਾ 100000 ਰੁਪਏ ਦਾ 5-500 ਰੁਪਏ ਲੈਣਗੇ ਤੁਹਾਡਾ ਜਵਾਬ ਦਾਬਾ ਬਣਾਏਗਾ ਇਤੋਂ ਮਤ ਨਹੀਂ ਲੈਂਦੇ ਜਵਾਬ ਦਾਬਾ ਬਣਾ ਕੇ ਦੇ ਕੇ ਉਹ ਠੋਕ ਕੇ ਤੁਹਾਨੂੰ ਸਾਹਮਣੇ ਆਉਂਦੇ ਨੇ ਵੀ ਆਹ ਗੱਲ ਆ ਜੀ ਪੈਸੇ ਅਸੀਂ ਲੈਣੇ ਨੇ ਟੋਟਾ ਸਾਨੂੰ ਸਾਹਮਣੇ ਕਢਾ ਰਹੇ ਨੇ ਜੱਜ ਐਡੇ ਠੀਕਾ ਗਾਜਨ ਸਾਹਿਬ ਮਿਲਦਾ ਇੱਥੇ ਠੋਕਿਆ ਇਥੋਂ ਦਾ ਏਜੰਟ ਐਂ ਕਰਿਆ ਸੀਗਾ ਸੰਗਰੂਰ ਦਾ ਏਜੰਟ ਹਾਂਜੀ ਉਹਨੇ ਐਂ ਕਰਿਆ ਸੀਗਾ ਜੱਜ ਨੇ ਠੋਕਤਾ ਮੂਰੋ ਕਹਿੰਦਾ ਪੈਸੇ ਤੂੰ ਲੈਣਾ ਤੂੰ ਕਾਵੇਂ ਨਾ ਦੇ ਉਲਟਾ ਪਾਈ ਜਾਣਾ ਤੁਸੀਂ ਉਹ ਤੁਸੀਂ ਬਸ ਇਕੱਲੇ ਮੈਨੂੰ ਡਰ ਜਾਂਦੇ ਹੋ ਵੀ ਆ ਗਈ ਸਾਨੂੰ ਸਾਹਮਣੇ ਆ ਗਏ ਜੀ ਸਾਨੂੰ ਉੱਥ ਆਹ ਉਹਦਾ ਜਵਾਬ ਤਾਂਵਾ ਦਿਓ ਥੱਕ ਨਾਲ ਪੈਸੇ ਨਿਕਲਣੋਂ ਬੰਦੇ ਨਾਲੋਂ ਠੋਕਿਆ ਹੋ ਗਿਆ ਤਰਕੇ ਮੈਂ ਤਾਂ ਪੁਲਿਸ ਚ ਐਸਾ ਹੀ ਜੇ ਆ ਬੇਟੀ ਨੇ ਨਾ ਕਿਸੇ ਕੁੜੀ ਦੇ ਦੀ ਸਹੇਲੀ ਤੋਂ ਉਹਦੇ ਨਾਲ ਕਹਿ ਕੇ ਤੇ ਪੈਸੇ ਪਸਾਈ ਜਾਂ ਅੰਮ੍ਰਿਤਸਰੋਂ ਆਏ ਹਾਂ ਹਾਂ ਜੀ ਦੇਖ ਲਓ ਅੰਮ੍ਰਿਤਪੁਰ ਜਿਹੜਾ ਨਰਕ ਲੱਗਦਾ